ਸਤਿ ਸ਼੍ਰੀ ਅਕਾਲ, ਅਮਰੀਕਾ ਦੀ ਖਬਰ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill ਤੇ ਅਮਰੀਕਾ ਤੋਂ ਅੱਜ ਇੱਕ ਖਾਸ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਖ-ਵੱਖ ਚੀਜ਼ਾਂ ਦੇ ਉੱਤੇ ਟੈਰਿਫ ਲਗਾ ਰਹੇ ਨੇ ਤੇ ਟੈਰਿਫ ਲਗਾਉਣਾ ਉਹਨਾਂ ਨੂੰ ਇੰਨਾ ਕੁ ਪਸੰਦ ਹੈ ਕਿ ਹੁਣ ਉਹਨਾਂ ਨੇ ਫਿਲਮਾਂ ਦੇ ਉੱਤੇ ਵੀ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਅਮਰੀਕਾ ਨੇ ਵਿਦੇਸ਼ੀ ਫਿਲਮਾਂ ਦੇ ਉੱਤੇ 100% ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ social media platform Truth Social ਤੇ ਐਲਾਨ ਕੀਤਾ ਹੈ। ਟਰੰਪ ਨੇ ਆਖਿਆ ਹੈ ਕਿ ਅਮਰੀਕੀ ਫਿਲਮ ਉਦਯੋਗ ਨੂੰ ਵਿਦੇਸ਼ੀ ਕੰਪਨੀਆਂ ਨੇ ਚੋਰੀ ਕਰ ਲਿਆ ਔਰ ਇਹ ਐਦਾਂ ਲੱਗਦਾ ਹੈ ਜਿਵੇਂ ਕੋਈ ਕਿਸੇ ਬੱਚੇ ਦੀ ਚਾਕਲੇਟ ਚੋਰੀ ਕਰ ਲੈਂਦਾ ਹੈ। ਟਰੰਪ ਨੇ ਖਾਸ ਤੌਰ ਤੇ ਕੈਲੀਫੋਰਨੀਆ ਦਾ ਜ਼ਿਕਰ ਕੀਤਾ ਹੈ, ਉਹ ਰਾਜ ਜਿੱਥੇ ਹਾਲੀਵੁੱਡ ਲਾਸ ਐਂਜਲਿਸ ਦੇ ਵਿੱਚ ਸਥਿਤ ਹੈ। ਟਰੰਪ ਨੇ ਆਖਿਆ ਹੈ ਕਿ ਕੈਲੀਫੋਰਨੀਆ ਦੀ ਕਮਜ਼ੋਰ ਸਰਕਾਰ ਅਤੇ ਮਾੜੇ ਗਵਰਨਰ ਨੇ ਰਾਜ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਇਆ। ਟਰੰਪ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਸ ਲੰਮੇ ਸਮੇਂ ਤੋਂ ਚੱਲੀ ਆ ਰਹੀ ਅਤੇ ਕਦੇ ਨਾ ਖਤਮ ਹੋਣ ਵਾਲੀ ਸਮੱਸਿਆ ਨੂੰ ਖਤਮ ਕਰਨ ਵਾਸਤੇ ਉਹ ਅਮਰੀਕਾ ਤੋਂ ਬਾਹਰ ਬਣੀਆਂ ਸਾਰੀਆਂ ਹੀ ਫਿਲਮਾਂ ਤੇ 100% ਟੈਰਿਫ ਲਗਾਉਣਗੇ। ਯਾਨੀ ਕਿ ਜਿਹੜੀ ਫਿਲਮ ਅਮਰੀਕਾ 'ਚ ਨਹੀਂ ਬਣੀ ਹੋਵੇਗੀ, ਅਮਰੀਕਾ ਤੋਂ ਬਾਹਰ ਬਣੀ ਹੋਵੇਗੀ ਤੇ ਅਮਰੀਕਾ 'ਚ ਵੀ ਰਿਲੀਜ਼ ਹੋਵੇਗੀ, ਉਸ ਫਿਲਮ ਦੇ ਉੱਤੇ 100% ਟੈਰਿਫ। ਭਾਵ ਇਹ ਕਿ ਜੇ ਉਸ ਫਿਲਮ ਦੀ ਟਿਕਟ 100 ਰੁਪਈਆਂ ਦੀ ਹੈ ਤੇ ਤੁਹਾਨੂੰ 200 ਰੁਪਈਏ, ਯਾਨੀ ਕਿ 100 ਰੁਪਈਆ ਟਿਕਟ ਦਾ ਪ੍ਰਾਈਸ ਤੇ 100 ਰੁਪਈਆ ਉਸ ਉੱਤੇ ਟੈਰਿਫ ਜਿਹੜਾ 200 ਰੁਪਈਆ ਤੁਹਾਨੂੰ, ਯਾਨੀ ਕਿ ਡਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਉਹ ਫਿਲਮ ਜਿਹੜੀ ਹੈ ਵੇਖਣ ਨੂੰ ਮਿਲੇਗੀ। ਟਰੰਪ ਨੇ ਪਹਿਲਾਂ ਮਈ ਦੇ ਵਿੱਚ ਵਿਦੇਸ਼ੀ ਫਿਲਮਾਂ ਦੇ ਉੱਤੇ ਟੈਰਿਫ ਲਗਾਉਣ ਦੀ ਮੰਗ ਕੀਤੀ ਸੀ। ਉਦੋਂ ਟਰੰਪ ਨੇ ਆਖਿਆ ਸੀ ਕਿ ਅਮਰੀਕੀ ਫਿਲਮ ਉਦਯੋਗ ਤੇਜ਼ੀ ਦੇ ਨਾਲ ਮਰ ਰਿਹਾ ਹੈ ਕਿਉਂਕਿ ਦੂਜੇ ਦੇਸ਼ ਅਮਰੀਕੀ ਫਿਲਮ ਨਿਰਮਾਤਾਵਾਂ ਨੂੰ ਆਪਣੇ ਦੇਸ਼ ਦੇ ਵਿੱਚ ਮੁਨਾਫੇ ਵਾਲੀਆਂ ਪੇਸ਼ਕਸ਼ਾਂ ਨਾਲ ਲੁਭਾ ਰਹੇ ਨੇ। ਭਾਵ ਇਹ ਕਿ ਜਿਹੜੇ ਫਿਲਮ ਮੇਕਰ ਨੇ, ਡਾਇਰੈਕਟਰ ਨੇ, ਪ੍ਰੋਡਿਊਸਰਸ ਨੇ, ਉਹਨਾਂ ਨੂੰ ਹੋਰ ਕੰਟਰੀਜ਼ 'ਚ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਫਾਇਦੇ ਦੱਸੇ ਜਾਂਦੇ ਨੇ, ਉਹਨਾਂ ਨੂੰ ਅਟਰੈਕਟ ਕੀਤਾ ਜਾਂਦਾ ਕਿ ਦੂਜੇ ਦੇਸ਼ਾਂ ਦੇ ਵਿੱਚ ਆ ਕੇ ਇਨਵੈਸਟ ਕਰਨ Films ਦੇ ਵਿੱਚ। ਔਰ ਇਹ ਟੈਰਿਫ ਕਿਵੇਂ ਲਾਗੂ ਕੀਤਾ ਜਾਵੇਗਾ, ਇਸ ਬਾਰੇ ਫਿਲਹਾਲ ਕਿਸੇ ਤਰ੍ਹਾਂ ਦਾ ਕੁਝ ਵੀ ਸਪਸ਼ਟ ਨਹੀਂ ਕੀਤਾ ਗਿਆ। ਡੋਨਾਲਡ ਟਰੰਪ ਨੇ ਵਿਦੇਸ਼ਾਂ 'ਚ ਬਣੀਆਂ ਫਿਲਮਾਂ ਤੇ 100% ਟੈਰਿਫ ਲਗਾਇਆ ਹੈ, ਇਹ ਐਲਾਨ ਕਰਤਾ ਹੈ, ਪਰ ਇਹ ਸਪਸ਼ਟ ਨਹੀਂ ਕੀਤਾ ਕਿ ਇਹ ਟੈਰਿਫ ਲਾਗੂ ਕਿਵੇਂ ਹੋਏਗਾ। ਜ਼ਿਆਦਾਤਰ ਫਿਲਮਾਂ ਦੀ ਸ਼ੂਟਿੰਗ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਹੀ ਕੀਤੀ ਜਾਂਦੀ ਹੈ। ਬ੍ਰਿਟੇਨ, ਕੈਨੇਡਾ ਵਰਗੇ ਦੇਸ਼ ਫਿਲਮ ਨਿਰਮਾਣ ਵਾਸਤੇ ਟੈਕਸ ਛੋਟ ਵੀ ਦਿੰਦੇ ਨੇ ਕਿ ਜੇ ਇੱਥੇ ਤੁਸੀਂ ਸ਼ੂਟਿੰਗ ਕਰਦੇ ਹੋ ਤਾਂ ਤੁਹਾਨੂੰ ਟੈਕਸ ਤੋਂ ਰਾਹਤ ਮਿਲੇਗੀ। ਤਾਂ ਇਸ ਦਾ ਨਤੀਜਾ ਕੀ ਨਿਕਲਦਾ ਹੈ ਕਿ ਫਿਲਮਾਂ ਦੀ ਸ਼ੂਟਿੰਗ ਅਮਰੀਕਾ ਦੀ ਬਜਾਏ ਬਾਕੀ ਦੇਸ਼ਾਂ ਦੇ ਵਿੱਚ ਹੋ ਰਹੀ ਹੈ ਕਿਉਂਕਿ ਉੱਥੋਂ ਦੀ ਸਰਕਾਰ ਫੈਸਿਲਿਟੇਟ ਕਰ ਰਹੀ ਹੈ ਇਹਨਾਂ ਫਿਲਮ ਨਿਰਮਾਤਾਵਾਂ ਨੂੰ। ਅਮਰੀਕਾ ਦੇ ਵਿੱਚ ਫਿਲਮ ਨਿਰਮਾਣ ਦੇ ਵਿੱਚ 26% ਦੀ ਗਿਰਾਵਟ ਵੀ ਵੇਖਣ ਨੂੰ ਮਿਲੀ ਹੈ। ਅਮਰੀਕਾ ਦੇ ਵਿੱਚ ਜਿਹੜਾ ਫਿਲਮ ਨਿਰਮਾਣ ਹੈ ਉਹ ਲਗਾਤਾਰ ਘਟਦਾ ਹੀ ਜਾ ਰਿਹਾ। ਔਰ ਰਿਪੋਰਟਾਂ ਕੀ ਕਹਿੰਦੀਆਂ ਨੇ? ਰਿਪੋਰਟ ਦੇ ਮੁਤਾਬਿਕ 2021 ਦੇ ਮੁਕਾਬਲੇ 2023 ਦੇ ਵਿੱਚ ਅਮਰੀਕਾ 'ਚ ਫਿਲਮ ਨਿਰਮਾਣ 'ਚ 26% ਦੀ ਗਿਰਾਵਟ ਆਉਣ ਦਾ ਅਨੁਮਾਨ ਸੀ ਕਿ ਹਾਂ, ਕਾਫੀ ਵੱਡੇ ਪੱਧਰ ਦੇ ਉੱਤੇ ਇਹ ਗਿਰਾਵਟ ਹੋਈ ਹੈ। ਇਹਦੇ ਨਾਲ ਲਾਸ ਐਂਜਲੀਸ ਦੇ ਵਿੱਚ ਸਥਿਤੀ ਹੋਰ ਵੀ ਵਿਗੜ ਗਈ। ਆਬਵੀਅਸਲੀ ਜਦੋਂ ਲਾਸ ਐਂਜਲੀਸ ਦੇ ਵਿੱਚ ਫਿਲਮਾਂ ਨਹੀਂ ਬਣ ਰਹੀਆਂ, ਹਾਲੀਵੁੱਡ ਦੇ ਵਿੱਚ ਫਿਲਮਾਂ ਨਹੀਂ ਬਣ ਰਹੀਆਂ, ਤਾਂ ਫਿਰ ਇਹ ਫਿਲਮਾਂ ਤੋਂ ਜਿਹੜਾ ਫਾਇਦਾ ਹੋ ਰਿਹਾ ਸੀ ਲਾਸ ਐਂਜਲੀਸ ਨੂੰ, ਉਹ ਘਟੂਗਾ। FilmIndustry ਦੇ ਨਾਲ ਸੰਬੰਧਿਤ ਸੰਸਥਾ ਮੋਸ਼ਨ ਪਿਕਚਰ ਐਸੋਸੀਏਸ਼ਨ ਦੇ ਮੁਤਾਬਿਕ 2023 ਦੇ ਵਿੱਚ ਅਮਰੀਕੀ ਫਿਲਮਾਂ ਨੇ ਦੁਨੀਆ ਭਰ 'ਚ ਸਿਰਫ 22.6 ਬਿਲੀਅਨ ਡਾਲਰ ਦੀ ਕਮਾਈ ਕੀਤੀ ਹੈ ਔਰ ਟਰੰਪ ਵਾਰ-ਵਾਰ ਕਹਿ ਰਹੇ ਨੇ ਕਿ ਉਹ ਹਾਲੀਵੁੱਡ ਨੂੰ ਪਹਿਲਾਂ ਨਾਲੋਂ ਵੱਡਾ, ਬਿਹਤਰ ਤੇ ਮਜ਼ਬੂਤ ਬਣਾਉਣਾ ਚਾਹੁੰਦੇ ਨੇ। ਇਸੇ ਹੀ ਉਦੇਸ਼ ਵਾਸਤੇ ਟਰੰਪ ਨੇ ਮੈਲ ਗਿਬਸਨ, ਜੌਨ ਵੋਇਟ ਤੇ ਸਿਲਵੈਸਟਰ ਸਟੈਲੋਨ ਵਰਗੇ ਅਦਾਕਾਰਾਂ ਨੂੰ ਵਿਸ਼ੇਸ਼ ਰਾਜਦੂਤ ਨਿਯੁਕਤ ਕੀਤਾ, ਯਾਨੀ ਕਿ ਸਪੈਸ਼ਲ ਐਮਬੈਸਡਰ ਬਣਾਇਆ ਹੋਇਆ। ਹਾਲੀਵੁੱਡ ਅਮਰੀਕਾ ਦੀ ਸਭ ਤੋਂ ਵੱਡੀ ਸੌਫਟ ਪਾਵਰ ਹੈ, ਸਾਰੇ ਹੀ ਜਾਣਦੇ ਨੇ। ਹਾਲੀਵੁੱਡ ਸਿਰਫ ਇੱਕ ਅਜਿਹੀ ਜਗ੍ਹਾ ਨਹੀਂ ਹੈ ਜਿੱਥੇ ਸਿਰਫ ਫਿਲਮਾਂ ਬਣਾਈਆਂ ਜਾਂਦੀਆਂ ਨੇ। ਇਹ ਅਮਰੀਕਾ ਦਾ ਸਭ ਤੋਂ ਵੱਡਾ ਸੌਫਟ ਪਾਵਰ ਹਥਿਆਰ ਰਿਹਾ ਹੈ। ਪਿਛਲੀ ਸਦੀ ਤੋਂ ਜੇ ਮੈਂ ਜ਼ਿਕਰ ਕਰਾਂ ਤਾਂ ਹਾਲੀਵੁੱਡ ਫਿਲਮਾਂ ਨੇ ਅਮਰੀਕੀ ਸੱਭਿਆਚਾਰ, ਅਮਰੀਕਾ ਦੀ ਭਾਸ਼ਾ, ਅਮਰੀਕਾ ਦੀ ਜੀਵਨ ਸ਼ੈਲੀ, ਅਮਰੀਕਾ ਦੀ ਵਿਚਾਰਧਾਰਾ, ਇਸ ਨੂੰ ਦੁਨੀਆ ਤੱਕ ਫੈਲਾ ਦਿੱਤਾ ਹੈ, ਦੁਨੀਆ ਭਰ ਦੇ ਵਿੱਚ ਫੈਲਾਇਆ ਇਸ ਨੂੰ। Spiderman, Avengers, Titanic, Godfather, Star Wars, Harry Potter ਵਰਗੀਆਂ ਫਿਲਮਾਂ ਨੇ ਜਿਹੜੀਆਂ, ਇਹ ਸਿਰਫ ਇੱਕ ਐਂਟਰਟੇਨਮੈਂਟ ਦਾ ਸੋਰਸ ਨਹੀਂ ਮੰਨੀਆਂ ਜਾਂਦੀਆਂ ਸੀ, ਸਗੋਂ ਅਮਰੀਕਾ ਦੀ ਵਿਸ਼ਵ ਵਿਆਪੀ ਪਛਾਣ ਹੈ ਜਿਹੜੀ, ਉਹਦਾ ਇੱਕ ਹਿੱਸਾ ਬਣ ਗਈਆਂ ਸੀਗੀਆਂ। ਔਰ ਹਰ ਸਾਲ USA ਦੇ ਵਿੱਚ ਸੈਂਕੜੇ ਫਿਲਮਾਂ ਦਾ ਨਿਰਮਾਣ ਹੁੰਦਾ ਹੈ ਔਰ ਉਹਨਾਂ ਦਾ ਬਾਜ਼ਾਰ ਸਿਰਫ USA ਤੱਕ ਸੀਮਿਤ ਨਹੀਂ ਹੁੰਦਾ, ਦੁਨੀਆ ਦੇ ਲਗਭਗ ਹਰ ਦੇਸ਼ ਦੇ ਵਿੱਚ ਹੀ ਇਹ ਫਿਲਮਾਂ ਰਿਲੀਜ਼ ਹੁੰਦੀਆਂ ਨੇ। ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਕਈ ਵਾਰ ਇਹ ਫਿਲਮਾਂ ਰਿਲੀਜ਼ ਹੁੰਦੀਆਂ ਨੇ। 2023 ਚ ਕੱਲਾ ਅਮਰੀਕੀ ਫਿਲਮਾਂ ਨੇ 22.6 ਬਿਲੀਅਨ ਡਾਲਰ ਦਾ ਨਿਰਯਾਤ ਮਾਲੀਆ ਤੇ 15.3 ਬਿਲੀਅਨ ਡਾਲਰ ਦਾ ਵਪਾਰ ਸਰਪਲਸ ਪੈਦਾ ਕੀਤਾ ਸੀ, ਦੇਸ਼ ਨੂੰ ਫਾਇਦਾ ਦਿੱਤਾ ਸੀ। ਹਾਲਾਂਕਿ ਪਿਛਲੇ ਕੁਝ ਸਾਲਾਂ 'ਚ ਹਾਲੀਵੁੱਡ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਿਆ। ਕੋਵਿਡ-19 ਮਹਾਮਾਰੀ ਦੇ ਦੌਰਾਨ, 2023 ਦੇ ਵਿੱਚ ਫਿਲਮ ਯੂਨੀਅਨ ਦੀਆਂ ਹੜਤਾਲਾਂ ਦੌਰਾਨ, ਲਾਸ ਐਂਜਲੀਸ ਦੇ ਵਿੱਚ ਜੰਗਲ ਦੀ ਅੱਗ ਲੱਗੀ ਉਦੋਂ, ਫਿਰ ਵਧਦੀ ਉਤਪਾਦਨ ਲਾਗਤ, ਇਹਨਾਂ ਸਾਰਿਆਂ ਕਰਕੇ ਨੁਕਸਾਨ ਵੀ ਝੱਲਣਾ ਪਿਆ। ਔਰ ਦ ਗਾਰਡੀਅਨ ਦੇ ਮੁਤਾਬਿਕ ਜੇ ਮੈਂ ਜ਼ਿਕਰ ਕਰਾਂ ਤਾਂ ਸਪਸ਼ਟ ਨਹੀਂ ਕੀਤਾ ਗਿਆ ਕਿ ਫਿਲਮਾਂ ਤੇ ਟੈਰਿਫ ਕਿਵੇਂ ਲਾਗੂ ਕੀਤੇ ਜਾਣਗੇ। ਕੀ ਇਹ ਫਿਲਮ ਦੀ ਨਿਰਮਾਣ ਲਾਗਤ ਦੇ ਉੱਤੇ ਲਾਗੂ ਹੋਣਗੇ, ਬਾਕਸ ਆਫਿਸ ਦੀ ਕਮਾਈ ਤੇ ਹੋਣਗੇ ਜਾਂ ਫਿਲਮ ਦਾ ਕਿੰਨਾ ਹਿੱਸਾ ਵਿਦੇਸ਼ਾਂ 'ਚ ਬਣਾਇਆ ਗਿਆ ਇਸ ਦੇ ਆਧਾਰਿਤ ਹੋਣਗੇ, ਪਤਾ ਨਹੀਂ। ਜੇਮਸ ਬੌਂਡ ਜਾਂ ਹੈਰੀ ਪੋਟਰ ਵਰਗੀਆਂ ਵਿਦੇਸ਼ੀ ਥਾਵਾਂ ਤੇ ਸ਼ੂਟ ਕੀਤੀਆਂ ਜਾਣ ਵਾਲੀਆਂ ਫਿਲਮਾਂ ਤੇ ਟੈਰਿਫ ਦਾ ਕੀ ਪ੍ਰਭਾਵ ਪਵੇਗਾ ਜਾਂ ਫਿਰ ਟੀਵੀ ਸ਼ੋਜ਼ ਦੇ ਉੱਤੇ ਟੈਰਿਫ ਲਾਗੂ ਹੋਣਗੇ, ਇਸ ਬਾਰੇ ਨਹੀਂ ਪਤਾ। ਫਿਲਮ ਨਿਰਮਾਤਾਵਾਂ ਦਾ ਕਹਿਣਾ ਹੈ ਕਿ 100% ਟੈਰਿਫ ਉਤਪਾਦਨ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੇ ਬਰਾਬਰ ਹੋਵੇਗਾ। ਰਿਪੋਰਟਾਂ ਮੁਤਾਬਿਕ ਟੈਰਿਫ ਦਾ ਉਲਟਾ ਪ੍ਰਭਾਵ ਵੀ ਪੈ ਸਕਦਾ ਹੈ, ਕਿਉਂਕਿ ਦੂਜੇ ਦੇਸ਼ ਅਮਰੀਕੀ ਫਿਲਮਾਂ ਤੇ ਟੈਰਿਫ ਲਗਾ ਸਕਦੇ ਨੇ, ਜਿਸ ਨਾਲ ਟਿਕਟਾਂ ਦੀ ਵਿਕਰੀ ਪ੍ਰਭਾਵਿਤ ਹੋ ਸਕਦੀ ਹੈ ਔਰ ਜ਼ਿਆਦਾਤਰ ਸਟੂਡੀਓ ਹੁਣ ਅੰਤਰਰਾਸ਼ਟਰੀ ਮਾਲੀਏ ਤੇ ਹੀ ਨਿਰਭਰ ਕਰਦੇ ਨੇ। ਸੋ ਡੋਨਾਲਡ ਟਰੰਪ ਦਾ ਇਹ ਫੈਸਲਾ ਅਮਰੀਕਾ ਵਾਸਤੇ ਫਾਇਦੇਮੰਦ ਸਾਬਿਤ ਹੋਵੇਗਾ ਜਾਂ ਨੁਕਸਾਨ ਲੈ ਕੇ ਆਵੇਗਾ, ਇਹ ਵੀ ਵੇਖਾਂਗੇ। ਅੱਜ ਦੀ ਰਿਪੋਰਟ ਕਿਵੇਂ ਲੱਗੀ, ਜ਼ਰੂਰ ਦੱਸਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।